ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਬੋਵਾਲ, ਜਿਲ੍ਹਾ ਊਨਾ, ਤਸੀਲ ਹਰੋਲੀ ਤੇ ਗੜ੍ਹਸ਼ੰਕਰ ਦੋਸਤੋ 17 ਕਿਲੋਮੀਟਰ ਤੇ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਗੱਭਣ ਜਰਸੀ ਵੱਛੀ ਦਿਖਾਊਂਗਾ ਚੰਗੇ ਰਿਕਾਰਡ ਵਾਲੀ, ਤੇ ਗਾਂ ਜਿਹੜਾ ਸੀਮਨ ਲੱਗਿਆ ਹੋਇਆ ਉਹ ਵੀ ਬਾਈ ਜੀ ਹੁਣੇ ਕਹਿੰਦੇ ਚੰਗਾ ਹੀ ਲੱਗਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 27 ਤਰੀਕ ਤੋਂ 9ਵਾਂ ਮਹੀਨਾ ਵੱਛੀ ਨੂੰ ਚਾਲੂ ਹੋ ਜਾਣਾ। ਡੈਨਮਾਰਕ ਸੀਮਨ ਦੀ ਬਾਈ ਜੀ ਹੁਣੇ ਕਹਿੰਦੇ ਆਪ ਆ, ਤੇ ਜਿਹੜੇ ਅੱਗੇ ਸੀਮਨ ਬਾਈ ਜੀ ਹੁਣ ਕਹਿੰਦਾ ਲੱਗਿਆ ਹੋਇਆ ਉਹ ਵੀ ਡੈਨਮਾਰਕ ਦਾ ਹੀ ਬਾਈ ਜੀ ਹੁਣੇ ਕਹਿੰਦੇ ਲੱਗਾ ਹੋਇਆ। 18 ਲੀਟਰ ਦੁੱਧ ਮਾਂ ਦਾ ਵਾ, ਦੁੱਧ ਵੱਛੀ ਬੜੇ ਆਰਾਮ ਨਾਲ ਬਾਈ ਜੀ ਹੁਣੇ ਕਹਿੰਦੇ 12-13 ਕਿਲੋ ਨਾਰਮਲ ਚਵਾਜੂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਗੁਲਾਬੀ ਥਣ। ਫੇਸ ਕੁਆਲਿਟੀ ਦੋਸਤੋ ਪੂਰੀ ਸੋਹਣੀ ਵੇਖ ਸਕਦੇ ਆ, ਕੱਦ ਕਾਠ ਚੰਗਾ ਵੱਡਾ। ਦੁੱਧ ਬਾਈ ਜੀ ਹੁਣੇ ਕਹਿੰਦੇ 12-13 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। 18 ਲੀਟਰ ਮਾਂ ਦਾ ਦੁੱਧ ਆ ਤੇ ਕੱਦ ਕਾਠ ਦੋਸਤੋ ਚੰਗਾ ਵੱਡਾ। ਤੇ 27 ਤਰੀਕ ਤੋਂ ਬਾਈ ਜੀ ਹੁਣੇ ਕਹਿੰਦੇ 9ਵਾਂ ਮਹੀਨਾ ਵੱਛੀ ਨੂੰ ਚਾਲੂ ਹੋ ਜਾਣਾ। ਚੰਗੀ ਦੋਸਤੋ ਨਿੱਗਰ ਆ, ਸੇਵਾ ਸੰਭਾਲ ਦੋਸਤੋ ਬਾਈ ਜੀ ਹੁਣੇ ਚੰਗੀ ਕੀਤੀ ਆ। ਬੋਦੀ ਵਾਲੀ ਜਰਸੀ ਦੋਸਤੋ, ਛੋਟਾ ਕੰਨ, ਗੋਲ ਕੰਨ। ਰੇਟ ਬਾਈ ਜੀ ਹੁਣੇ ਰੱਖਿਆ ਹੋਇਆ 45,000 ਰੁਪਈਆ, ਤੇ ਬਾਈ ਜੀ ਹੁਣੇ ਕਹਿੰਦੇ 40,000 ਦੀ ਵੱਛੀ ਦੇ ਦਿਆਂਗੇ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।